ਮੀਆਂਵਿੰਡ ਸਾਹਿਬ, ਅੱਜ ਟਿਕਟ ਮਿਲੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਖਾਡੂਰ ਸਾਹਿਬ ਤੋਂ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਇੱਕ ਗਰੀਬ ਨੂੰ ਬੜਾ ਵੱਡਾ ਮਾਣ ਦਿੱਤਾ ਤੇ ਉਹਦੇ ਨਾਲ ਨਾਲ ਪਾਰਟੀ ਹਾਈ ਕਮਾਂਡ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਮਾਨਨੀਏ ਸ਼੍ਰੀ ਅਮਿਤ ਸ਼ਾਹ ਜੀ, ਸਾਡੇ ਪਾਰਟੀ ਪ੍ਰਧਾਨ ਜੇਪੀ ਨੱਡਾ ਜੀ, ਸਾਡੇ ਪੰਜਾਬ ਦੇ ਇੰਚਾਰਜ ਸ਼੍ਰੀ ਵਿਜੇ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ, ਸਾਡੇ ਪੰਜਾਬ ਦੇ ਸੰਗਠਨ ਮਹਾਮੰਤਰੀ ਸ਼੍ਰੀ ਨਿਵਾਸਲੂ ਜੀ ਤੇ ਸਮੁੱਚੀ ਹਾਈ ਕਮਾਂਡ ਦਾ ਜਿੱਥੇ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਪਾਰਟੀ ਨੇ ਇੱਕ ਐਸਸੀ ਭਾਈਚਾਰੇ ਦੇ ਇੱਕ ਬੱਚੇ ਨੂੰ ਬੜਾ ਵੱਡਾ ਮਾਣ ਦਿੱਤਾ, ਜੇ ਜਨਰਲ ਸੀਟ ਤੇ ਇਹ ਮਾਣ ਦੇ ਕੇ ਨਵਾਜਿਆ।
ਜੀ
ਮੇਰੇ ਕੋਲ ਤਾਂ ਇਹੋ ਜਿਹੇ ਕੋਈ ਯੋਗ ਸ਼ਬਦ ਨਹੀਂ ਹੈ ਕਿ ਮੈਂ ਕਿਹਨਾਂ ਨਾਲ ਉਹਨਾਂ ਦਾ ਧੰਨਵਾਦ ਕਰਾਂ। ਹਾਈ ਕਮਾਂਡ ਦਾ ਜਿੱਥੇ ਧੰਨਵਾਦ ਕਰਦੇ ਆ, ਉੱਥੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਆ ਕਿ ਮੈਂ ਸਾਰੇ ਆਪਣੇ ਪਰਿਵਾਰਕ ਮੈਂਬਰਾਂ ਨਾਲ, ਸਾਰੇ ਆਗੂ ਸਾਹਿਬਾਨਾਂ ਨਾਲ ਤਕੜੇ ਹੋ ਕੇ ਦਿਨ ਰਾਤ ਮਿਹਨਤ ਕਰਕੇ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂ।
ਅ, ਪ੍ਰਧਾਨ ਜੀ, ਇਹ ਵੀ ਜ਼ਰੂਰ ਕਹਿਣਾ ਚਾਹਾਂਗਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਐਸਸੀ ਭਾਈਚਾਰੇ ਨੂੰ ਅਣਗੌਲਿਆ ਕੀਤਾ ਗਿਆ, ਅੱਜ ਸੀਟ ਹੀ ਘਰ ਦੇ ਵਿੱਚ ਆਈ ਹੈ, ਤਾਂ ਕੀ ਭਰੋਸਾ ਦਿਵਾਉਂਦੇ ਉਹਨਾਂ ਸ਼੍ਰੇਣੀਆਂ ਨੂੰ?
ਅਸੀਂ ਤਾਂ ਉਹਨਾਂ ਦੇ ਭਰਾਵਾਂ ਦੇ ਵਿੱਚ ਹੀ ਰਹਿੰਦੇ ਜੀ ਹਮੇਸ਼ਾ।
ਜੀ।
ਅੱਜ ਜੇ ਤਿੰਨ ਵਾਰੀ ਸਾਨੂੰ ਬੜਾ ਵੱਡਾ ਮਾਣ ਮਿਲਿਆ ਲਗਾਤਾਰ, ਤੇ ਉਹ ਇਹਨਾਂ ਭਰਾਵਾਂ ਦੇ ਸਹਿਯੋਗ ਕਰਕੇ ਮਿਲਿਆ, ਕਿਉਂਕਿ ਅਸੀਂ ਸਾਰੇ ਭਾਈਚਾਰਿਆਂ ਦੇ ਵਿੱਚ ਵਿਚਰਦੇ ਹਾਂ, ਹਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਬਣਦੇ ਹਾਂ।
ਜੀ। ਜੀ। ਜੀ।
ਦੂਜੀ ਵਾਰੀ ਤਾਂ ਲੋਕ ਪਿੰਡ ਦਾ ਸਰਪੰਚ ਨਹੀਂ ਬਣਨ ਦਿੰਦੇ ਤੇ ਲਗਾਤਾਰ ਤਿੰਨ ਤਿੰਨ ਵਾਰੀ ਐਮਐਲਏ ਬਣਨਾ, ਉਹ ਇਹਨਾਂ ਦੇ ਭਰਾਵਾਂ ਦੇ ਸਹਿਯੋਗ ਕਰਕੇ ਹੀ ਹੋਇਆ ਵਾ, ਇਹਨਾਂ ਭਰਾਵਾਂ ਦੇ ਸਾਥ ਕਰਕੇ ਹੀ ਹੋਇਆ।
ਜੀ।
ਮੈਂ ਤੇ ਫੇਰ ਬਾਰ-ਬਾਰ ਇਹ ਗੱਲ ਕਹੂੰਗਾ ਕਿ ਸਾਡੇ ਭਰਾਵਾਂ ਦੇ ਕੋਲ ਮੈਂ ਖਾਸ ਕਰਕੇ ਐਸਸੀ ਸਮਾਜ ਵੱਲੋਂ ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਭਾਈਚਾਰੇ ਨੂੰ ਬੜਾ ਵੱਡਾ ਮਾਣ ਦਿੱਤਾ। ਕੋਈ ਨਿੱਕੀ ਜਿਹੀ ਗੱਲ ਨਹੀਂ ਆ, ਸਭ ਤੋਂ ਵੱਡੀ ਇੱਕ ਪਾਰਲੀਮੈਂਟ ਦੀ ਸੀਟ ਜਿਹੜੀ ਆ ਉਹ ਐਸਸੀ ਸਮਾਜ ਦੇ ਇੱਕ ਭਰਾ ਨੂੰ ਦੇ ਕੇ ਪਾਰਟੀ ਨੇ ਬੜਾ ਵੱਡਾ ਸਾਡੇ ਭਾਈਚਾਰੇ ਦਾ ਇਹ ਜਿਹੜਾ ਵਾ ਮਾਣ ਨਾਲ ਸਿਰ ਉੱਚਾ ਕੀਤਾ।
ਅ, ਪ੍ਰਧਾਨ ਜੀ, ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ, ਜਿੱਥੇ ਪੂਰੇ ਨੌਂ ਹਲਕਿਆਂ ਦੇ ਵਿੱਚ ਕਿਸੇ ਸਮੇਂ ਬੀਜੇਪੀ ਦਾ ਨਾਂ ਨਹੀਂ ਸੀ ਹੁੰਦਾ, ਤੁਹਾਡੇ ਸਾਥੀਆਂ ਵੱਲੋਂ ਉੱਥੇ ਬੀਜੇਪੀ ਦੇ ਝੰਡੇ ਗੱਡੇ ਗਏ ਨੇ, ਪਰ ਹੱਲੇ ਵੀ ਕਈ ਜਗ੍ਹਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿੱਥੇ ਕੋਈ ਆਗੂ ਨਹੀਂ ਹੈ, ਕਿਸ ਤਰੀਕੇ ਦੀ ਕੰਪੇਨ ਰਹਿਣ ਵਾਲੀ ਹੈ?
ਸਾਡਾ ਤਾਂ ਜਿਵੇਂ ਮੇਰਾ ਛੋਟਾ ਵੀਰ ਸਰਦਾਰ ਹਰਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੂੰ ਤਰਨਤਾਰਨ ਜ਼ਿਲ੍ਹੇ ਦੀ ਸੇਵਾ ਪਾਰਟੀ ਵੱਲੋਂ ਦਿੱਤੀ ਗਈ ਆ, ਇਹ ਸਾਡੇ ਭਰਾ ਨੇ ਇੰਨੀ ਦਿਨ ਰਾਤ ਮਿਹਨਤ ਕੀਤੀ ਆ ਕਿ ਅੱਜ ਜਿਵੇਂ ਤਰਨਤਾਰਨ ਦੇ ਵਿੱਚ ਤੁਸੀਂ ਗੱਲ ਕੀਤੀ ਆ ਕਿ ਪਾਰਟੀ ਦਾ ਕੋਈ ਵੀ ਐਡਾ ਵੱਡਾ ਨਾਂ ਨਹੀਂ ਸੀ, ਅੱਜ ਜੇ ਪਾਰਟੀ ਦਾ ਨਾਂ ਬਣਿਆ ਤੇ ਉਹ ਸਰਦਾਰ ਹਰਜੀਤ ਸਿੰਘ ਜੀ ਸੰਧੂ ਤੇ ਇਹਨਾਂ ਦੀ ਸਮੁੱਚੀ ਟੀਮ ਕਰਕੇ ਬਣਿਆ।
ਜੀ। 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 ਨਹੀਂ ਸੀ। ਜੀ।
ਅੱਜ ਕੋਈ ਵੀ ਮੈਂ ਤੇ ਸਮਝਣਾ ਕਿ ਇਹੋ ਜਿਹਾ ਪਿੰਡ ਨਹੀਂ ਹੈਗਾ ਕਿ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਨਾ ਲੱਗਾ ਹੋਵੇ, ਤੇ ਜਿੱਥੇ ਕਿਤੇ ਵੀ ਕੋਈ ਕਮੀ ਪੇਸ਼ੀ ਆ ਜਾਂ ਕਿਤੇ ਕੋਈ ਜਾਣ ਆਉਣ ਦੀ ਗੱਲ ਆ, ਉਹ ਅਸੀਂ ਸਾਰੇ ਭਰਾ ਇਕੱਠੇ ਹੋ ਕੇ ਪਾਰਟੀ ਦਾ ਉਹਨਾਂ ਪਿੰਡਾਂ ਦੇ ਵਿੱਚ ਵੀ ਝੰਡਾ ਲਾ ਕੇ ਆਵਾਂਗੇ, ਕਿਉਂਕਿ ਅੱਜ ਲੋਕ ਬੀਜੇਪੀ ਦੇ ਨਾਲ ਚੱਲਣ ਨੂੰ ਤਿਆਰ ਨੇ, ਅੱਜ ਬੀਜੇਪੀ ਦੀ ਗੱਡੀ ਦੇ ਵਿੱਚ ਭੱਜ ਭੱਜ ਕੇ ਚੜ੍ਹਨ ਨੂੰ ਤਿਆਰ ਨੇ।
ਜੀ। ਬਿਲਕੁਲ ਜੀ।
ਸੋ ਮੇਰੀ ਬੇਨਤੀ ਹੈ ਕਿ ਅਸੀਂ ਲੋਕਾਂ ਦੀਆਂ ਜਿੱਥੇ ਵੀ ਕੋਈ ਸਮੱਸਿਆਵਾਂ ਨੇ, ਮੁਸ਼ਕਲਾਂ ਨੇ, ਜਿੱਥੇ ਵੀ ਸਾਨੂੰ ਕੋਈ ਯਾਦ ਕਰੂਗਾ, ਅਸੀਂ ਉੱਥੇ ਆਪ ਲੋਕਾਂ ਨਾਲ ਜਾ ਕੇ ਰਾਬਤਾ ਕਰਾਂਗੇ।
ਦੋ ਸਾਲ ਦਾ ਸੱਤਾ ਧਿਰ ਦਾ ਕੰਮ ਕਿਹੋ ਜਿਹਾ ਰਿਹਾ ਅਤੇ ਇਹਨਾਂ ਚੋਣਾਂ ਦੇ ਵਿੱਚ ਸੱਤਾ ਧਿਰ ਦਾ ਕੀ ਹਾਲ ਹੋਵੇਗਾ, ਕਿਸ ਤਰੀਕੇ ਨਾਲ ਵੇਖਦੇ ਹੋ?
ਇਹਨਾਂ ਦਾ ਕੰਮ ਤੇ ਲੋਕਾਂ ਨੇ ਤੁਹਾਨੂੰ ਦੱਸ ਦੇਣਾ ਜਿੱਦਣ ਚਾਰ ਤਰੀਕ ਨੂੰ ਰਿਜ਼ਲਟ ਆਏ ਕਿ ਇਹ ਲੋਕ ਜਿਹੜੇ ਝੂਠ ਬੋਲਦੇ ਨੇ, ਲੋਕਾਂ ਨੇ ਝੂਠ ਬੋਲ ਕੇ ਇੱਕ ਵਾਰੀ ਤਾਂ ਸਰਕਾਰ ਬਣਾ ਲਈ, ਪਰ ਹੁਣ ਲੋਕ ਮੌਕਾ ਭਾਲ ਰਹੇ ਨੇ ਕਿ ਕਦੋਂ ਇਲੈਕਸ਼ਨ ਆਵੇ ਤੇ ਇਹਨਾਂ ਨੂੰ ਸਬਕ ਸਿਖਾਈਏ ਕਿ ਸਾਡੇ ਨਾਲ ਤੁਸੀਂ ਬੜਾ ਵੱਡਾ ਧੋਖਾ ਕੀਤਾ, ਫਰੇਬ ਕੀਤਾ, ਸਾਡੇ ਨਾਲ ਝੂਠ ਬੋਲਿਆ, ਤੇ ਅੱਜ ਲੋਕ ਮੌਕਾ ਆ ਗਿਆ, ਇਹਨਾਂ ਨੂੰ ਸਬਕ ਸਿਖਾ ਦੇਣਗੇ।
ਜੀ
ਚਾਰ ਤਰੀਕ ਨੂੰ ਜਦੋਂ ਰਿਜ਼ਲਟ ਆਏ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਕਹਿੰਦੇ ਤੇਰਾਂ ਹੱਥ ਸਾਨੂੰ ਹੋਰ ਦੇ ਦਿਓ, ਬਾਨਵੇਂ ਸਾਡੇ ਕੋਲ ਪਹਿਲਾਂ, ਤੇ ਫੇਰ ਪੰਜਾਬ ਦਾ ਭਲਾ ਹੋਣਾ।
ਇਹ ਤੇ ਕਿੰਨੇ ਕਿ ਇਹਨਾਂ ਨੂੰ ਹੱਥ ਦੇ ਦਈਏ, ਲੋਕ ਤਾਂ ਇਹਨਾਂ ਤੋਂ ਅੱਕੇ ਪਏ ਨੇ ਹੁਣ, ਤੇ ਲੋਕ ਇਹਨਾਂ ਨੂੰ ਹੱਥ ਕੀ ਦੇਣੇ ਆ, ਇਹਨਾਂ ਦੀਆਂ ਪੱਗਾਂ ਨੂੰ ਲੋਕਾਂ ਨੇ ਪੈਣਾ ਕਿ ਤੁਸੀਂ ਕੀਤਾ ਕੀ ਆ। ਲੋਕਾਂ ਨੇ ਵੱਟੇ ਮਾਰਨੇ ਇਹਨਾਂ ਦੇ। ਆ ਤੁਸੀਂ ਦੇਖਿਆ ਹੀ ਆ ਕਿ ਪਿੰਡਾਂ ਦੇ ਵਿੱਚ ਜਦੋਂ ਇਹਨਾਂ ਦੇ ਮੰਤਰੀ ਜਾਂਦੇ ਆ ਤੇ ਲੋਕ ਇਹਨਾਂ ਨੂੰ ਇੰਨੀ ਕੁ ਭੱਦੀ ਸ਼ਬਦਾਵਲੀ ਬੋਲਦੇ ਆ ਕਿ ਉਹ ਸੁਣਨ ਗਿਣਨ ਤੋਂ ਬਾਹਰ ਆ, ਕਿਉਂਕਿ ਜਦੋਂ ਕੀਤਾ ਹੀ ਕਿਸੇ ਦਾ ਕੁਝ ਨਹੀਂ ਆ, ਤੇ ਲੋਕਾਂ ਨੇ ਹੁਣ ਬਰਦਾਸ਼ਤ ਤੋਂ ਲੋਕ ਬਾਹਰ ਹੋ ਚੁੱਕੇ ਨੇ ਜੀ।
ਜੀ, ਕਿਹਾ ਜਾਂਦਾ ਹੈ ਕਿ ਸਾਨੂੰ ਜੀ ਪ੍ਰਧਾਨ ਮੰਤਰੀ ਨੇ ਕੁਝ ਦਿੱਤਾ ਹੀ ਨਹੀਂ ਹੈ, ਤੁਸੀਂ ਦੱਸੋ ਕੀ ਦਿੱਤਾ ਪੰਜਾਬ ਨੂੰ?
ਪ੍ਰਧਾਨ ਮੰਤਰੀ ਤੇ ਸਾਰਾ ਕੁਝ ਹੀ ਦੇ ਰਹੇ ਨੇ, ਪ੍ਰਧਾਨ ਮੰਤਰੀ ਤਾਂ ਅੱਜ ਵੀ ਸਾਰਾ ਕੁਝ ਦੇਣ ਨੂੰ ਤਿਆਰ ਆ, ਅਸੀਂ ਲੈਣ ਨੂੰ ਰਾਜੀ ਨਹੀਂ। ਆ ਪਿੱਛੇ ਹੜ੍ਹਾਂ ਦੀ ਗੱਲ ਸੀ, ਹੜ੍ਹ ਆਏ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਜੀ ਨੇ ਕਿਹਾ ਕਿ ਮੈਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ ਆ, ਮੇਰੇ ਕੋਲ ਵਾਧੂ ਪੈਸੇ ਨੇ, ਮੈਂ ਕੁਕੜੀਆਂ ਦੇ ਵੀ ਪੈਸੇ ਦਊਂ, ਮੈਂ ਬੱਕਰੀਆਂ ਦੇ ਵੀ ਦਊਂ, ਮੈਂ ਮੈਂ ਊਲ ਜਲੂਲ ਜੋ ਮੂੰਹ ਚ ਆਇਆ ਬੋਲੀ ਗਿਆ। ਸੈਂਟਰ ਗਵਰਨਮੈਂਟ ਨੇ ਉਸ ਵੇਲੇ ਵੀ ਜੋ ਪੰਜਾਬ ਦਾ ਹਿੱਸਾ ਬਣਦਾ ਸੀ ਦੋ ਸੌ ਅਠਾਰਾਂ ਕਰੋੜ ਰੁਪਈਆ ਉਸੇ ਵੇਲੇ ਪੰਜਾਬ ਵਾਸਤੇ ਰਿਲੀਜ਼ ਕਰ ਦਿੱਤਾ ਸੀ, ਪਰ ਇਹਨਾਂ ਨੇ ਉਹ ਦੋ ਸੌ ਅਠਾਰਾਂ ਕਰੋੜ ਵੀ ਨਹੀਂ ਵੰਡਿਆ ਤੇ ਝੂਠ ਬੋਲੀ ਜਾਂਦੇ ਕਿ ਸਾਨੂੰ ਕਿਸੇ ਦੇ ਆਸਰੇ ਦੀ ਲੋੜ ਨਹੀਂ ਆ। ਸੈਂਟਰ ਗਵਰਨਮੈਂਟ ਕਦੇ ਵੀ ਕਿਸੇ ਨੂੰ ਨਾ ਨਹੀਂ ਕਰਦਾ, ਉਹਨਾਂ ਦੇ ਦਰਵਾਜ਼ੇ ਖੁੱਲੇ ਨੇ, ਉਹ ਕਹਿੰਦੇ ਆਓ ਸਾਡੇ ਕੋਲ ਪ੍ਰੋਜੈਕਟ ਬਣਾ ਕੇ ਲਿਆਓ, ਜੋ ਤੁਹਾਨੂੰ ਚਾਹੀਦਾ ਸਾਡੇ ਕੋਲ ਲੈ ਕੇ ਜਾਓ ਜੀ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ।
thank you ਜੀ।
ਅੱਜ ਇੱਕ ਵੱਡੀ ਜ਼ਿੰਮੇਵਾਰੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਆ ਉਹ ਮੀਆਂਵਿੰਡ ਦੇ ਵਿੱਚ ਆਈ ਹੈ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਸਮੁੱਚੀ ਭਾਰਤੀ ਜਨਤਾ ਪਾਰਟੀ, ਸਾਡੇ ਬਹੁਤ ਹੀ ਸਤਿਕਾਰਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਜੇ ਪੀ ਨੱਡਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਭਾਰੀ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੁਨੀਲ ਜਾਖੜ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸੰਗਠਨ ਮੰਤਰੀ ਸ਼੍ਰੀ ਨਿਵਾਸ਼ੂ ਜੀ, ਜਿਨ੍ਹਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਗਰੀਬਾਂ ਦੇ ਮਸੀਹਾ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਸਾਬਕਾ ਰਾਜ ਮੰਤਰੀ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਟਿਕਟ ਦੇ ਕੇ ਲੋਕ ਸਭਾ ਖਡੂਰ ਖਡੂਰ ਸਾਹਿਬ ਵਿੱਚ ਉਤਾਰਿਆ।
ਜੀ।
ਮੈਂ ਜ਼ਿਲ੍ਹਾ ਤਰਨਤਾਰਨ ਦੀ ਸਮੁੱਚੀ ਟੀਮ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ, ਆਪਣੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਵਿਸ਼ਵਾਸ ਦਿਵਾਉਣਾ ਕਿ ਨਾ ਤਾਂ ਪਿਛਲੇ ਟਾਈਮ ਦੇ ਵਿੱਚ ਪਾਰਟੀ ਲਈ ਕੋਈ ਕਮੀ ਰਹਿਣ ਦਿੱਤੀ, ਹੁਣ ਤਾਂ ਅੱਜ ਮੇਰੇ ਲਈ ਕੋਈ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਮੇਰੇ ਦਿਲ ਦੇ ਅੰਦਰ ਕਿੰਨੀ ਖੁਸ਼ੀ ਆ ਕਿ ਮੈਂ ਆਪਣੇ ਉਸ ਵੱਡੇ ਵੀਰ ਨੂੰ ਜਿਤਾਉਣ ਵਾਸਤੇ ਦਿਨ ਰਾਤ ਇੱਕ ਕਰ ਦਿਆਂ।
ਸੱਤਾ ਧਿਰ ਦੇ ਕੰਮ ਨੂੰ ਕਿਸ ਤਰੀਕੇ ਨਾਲ ਵੇਖਦੇ ਦੋ ਸਾਲਾਂ ਦਾ ਜਿਹੜਾ ਹੋਇਆ?
ਉਹ ਤੁਹਾਡੇ ਸਾਹਮਣੇ ਹੈ ਜੀ।
ਜੀ।
ਇਹ ਲੋਕ ਆਮ ਆਮ ਕਹਿ ਕੇ ਆਏ ਸੀ ਕਿ ਅਸੀਂ ਆਮ ਲੋਕ ਹਾਂ, ਸਾਨੂੰ ਮੌਕਾ ਦੇ ਦਿਓ, ਅਸੀਂ ਆਮ ਘਰਾਂ ਚੋਂ ਹਾਂ, ਅਸੀਂ ਤੁਹਾਡੀਆਂ ਭਾਵਨਾਵਾਂ ਦਾ ਖਿਆਲ ਕਰਾਂਗੇ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੀ ਆ ਕਿ ਦੋ ਸਾਲਾਂ ਦੇ ਵਿੱਚ ਇਹਨਾਂ ਪੰਜਾਬ ਨੂੰ ਲੁੱਟਿਆ ਕੁੱਟਿਆ, ਕੋਈ ਕਸਰ ਨਹੀਂ ਰਹਿਣ ਦਿੱਤੀ। ਅੱਜ ਸਾਡੇ ਪੰਜਾਬ ਦਾ ਹਾਲ ਜੋ ਪਹਿਲਾਂ ਯੂਪੀ ਵਰਗੇ ਸੂਬਿਆਂ ਦੇ ਵਿੱਚ ਹੁੰਦਾ ਸੀ, ਅੱਜ ਉਹਦੇ ਨਾਲੋਂ ਵੀ ਮਾੜਾ ਹੈ। ਰੰਗਲੇ ਪੰਜਾਬ ਨੂੰ ਇਹਨਾਂ ਨੇ ਮਾੜਾ ਕਰ ਦਿੱਤਾ।
ਲੋਕ ਸਭਾ ਖਡੂਰ ਸਾਹਿਬ ਲਈ ਕੀ ਮੇਨ ਮੰਗਾਂ ਰਹਿਣਗੀਆਂ ਭਾਰਤ ਸਰਕਾਰ ਨੂੰ, ਕੀ ਕਿਸਾਨਾਂ ਵਾਸਤੇ ਪੈਕੇਜ ਰਹਿਣਗੇ, ਕੀ ਗਰੀਬਾਂ ਵਾਸਤੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਐਮਪੀ ਬਣਨ ਤੋਂ ਬਾਅਦ ਇੱਥੇ ਕੋਈ ਸੁਪਨਾ ਕੀ ਕੀ ਇਸ ਤੇ ਕਹਿਣਾ ਚਾਹੋਗੇ?
ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਤੇ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ।
ਜੀ।
ਤੁਸੀਂ ਦੇਖਿਆ ਹੋਣਾ ਕਿ ਜਿੱਥੇ ਜਿੱਥੇ ਵੀ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ। ਕਿਉਂਕਿ ਭਾਰਤੀ ਜਨਤਾ ਪਾਰਟੀ ਅਸੀਂ ਸਮੁੱਚੇ ਵੀਰ ਕਿਸਾਨਾਂ ਦਾ, ਜਥੇਬੰਦੀਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਤਿਕਾਰ ਕਰਦੇ ਹਾਂ। ਕਿਉਂਕਿ ਤੁਹਾਡੇ ਤੋਂ ਪਹਿਲਾਂ ਵੀ ਪੱਤਰਕਾਰ ਭਾਈਚਾਰੇ ਸਾਰੇ ਸਤਿਕਾਰਯੋਗ ਆਏ ਸੀ ਕਿ ਜਿਹੜੀਆਂ ਵੀ ਸਾਡੇ ਕਿਸਾਨ ਵੀਰ ਦੀਆਂ ਮੰਗਾਂ ਨੇ, ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਾਰੇ ਕਿਸਾਨ ਵੀਰਾਂ ਨੂੰ ਅਪੀਲ ਕਰਦਾ, ਆਓ ਤਕੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਛਤਰੀ ਥੱਲੇ ਇਕੱਤਰ ਹੋਈਏ।
ਜੀ,
ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, ਅਸੀਂ ਆਪਣੇ ਉਮੀਦਵਾਰ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਨੂੰ ਵੱਡੀ ਗਿਣਤੀ 'ਚ ਜਿਤਾ ਕੇ ਇੱਥੋਂ ਭੇਜੀਏ ਤੇ ਇਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੀਏ ਕਿ ਜੋ ਸਾਡੇ ਲੋਕ ਸਭਾ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਲੋਕਾਂ ਦੀਆਂ ਜੋ ਵੀ ਮੁਸ਼ਕਲਾਂ ਨੇ, ਜੋ ਵੀ ਸਾਡੇ ਕਿਸਾਨ ਵੀਰਾਂ ਦੀਆਂ ਮੁਸ਼ਕਲਾਂ ਨੇ, ਇਹ ਜਾ ਕੇ ਕੇਂਦਰ ਦੇ ਵਿੱਚ ਉਠਾ ਕੇ, ਆਵਾਜ਼ ਉਠਾ ਕੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਹੱਲ ਕਰਨ ਦਾ ਯਤਨ ਕਰਨ।
ਨੌ ਹਲਕਿਆਂ ਦੇ ਵੋਟਰਾਂ ਤੇ ਸਪੋਰਟਰਾਂ ਨੂੰ ਅਤੇ ਆਗੂਆਂ ਨੂੰ ਕੀ ਤੁਹਾਡੇ ਵੱਲੋਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਵੀ ਕੀ ਮੈਸੇਜ ਰਹੇਗਾ ਜੀ?
ਮੈਂ ਭਾਰਤੀ ਜਨਤਾ ਪਾਰਟੀ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹਰ ਵਰਕਰ ਦੀ ਨਬਜ ਨੂੰ ਪਛਾਣਦੇ ਆ ਇੱਕ ਕੱਦਵਾਰ, ਕਿਉਂਕਿ ਸਰਦਾਰ ਮਨਜੀਤ ਸਿੰਘ ਮੰਨਾ ਜੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ।
ਪਹਿਲਾਂ ਵੀ ਦੋ ਵਾਰ ਲਗਾਤਾਰ ਅੱਠ ਗੁਰੂ ਚਰਨ ਛੋਹ ਪ੍ਰਾਪਤ ਧਰਤੀ ਖਡੂਰ ਸਾਹਿਬ ਦੀ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਸੇਵਾ ਕੀਤੀ। ਉਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਬੜੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਸੇਵਾ ਕੀਤੀ, ਕਿਉਂਕਿ ਇਹਨਾਂ ਨੂੰ ਕੋਈ ਤਜਰਬੇ ਦੀ ਲੋੜ ਨਹੀਂ, ਲਗਾਤਾਰ ਇਹ ਪੰਦਰਾਂ ਸਾਲ ਲੋਕਾਂ ਦੀ ਕਚਹਿਰੀ ਦੇ ਵਿੱਚ ਰਹੇ ਨੇ। ਮੈਂ ਸਮੁੱਚੇ ਵਰਗ ਨੂੰ ਅਪੀਲ ਕਰਦਾ ਕਿ ਭਾਰਤੀ ਜਨਤਾ ਪਾਰਟੀ ਨੇ ਬਹੁਤ ਵਧੀਆ ਉਮੀਦਵਾਰ, ਜਿਹੜੇ ਹਰ ਵਰਕਰ ਦੀ ਨਬਜ਼ ਨੂੰ ਪਛਾਣਦੇ ਨੇ, ਹਰ ਵਰਗ ਦਾ ਖਿਆਲ ਰੱਖਣ ਵਾਲੇ ਨੇ, ਕਿ ਆਪਾਂ ਤਕੜੇ ਹੋ ਕੇ ਘਰ ਘਰ ਜਾ ਕੇ ਇਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ ਦਿਨ ਰਾਤ ਇੱਕ ਕਰ ਦਈਏ। ਜਿੱਥੇ ਇਹਨਾਂ ਨੂੰ ਜਿਤਾ ਕੇ ਅਸੀਂ ਲੋਕ ਸਭਾ ਦਿੱਲੀ ਦੇ ਵਿੱਚ ਭੇਜਾਂਗੇ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਬਾਹਾਂ ਨੂੰ ਵੀ ਮਜ਼ਬੂਤ ਕਰਾਂਗੇ, ਤਾਂ ਕਿ ਜਿਹੜੀਆਂ ਸਾਡੇ ਹਰੇਕ ਵਰਗ ਦੇ ਵਿੱਚ ਜੋ ਆ ਰਹੀਆਂ ਮੁਸ਼ਕਲਾਂ ਨੇ, ਵੱਡੀ ਗਿਣਤੀ ਦੇ ਵਿੱਚ ਆਪਣੇ ਇਲਾਕੇ ਦੀ ਆਵਾਜ਼ ਉਠਾ ਕੇ ਹਰ ਵਰਗ ਦਾ ਜਿਹੜਾ ਉਹ ਸਰਦਾਰ ਮਨਜੀਤ ਸਿੰਘ ਮੰਨਾ ਮਸੀਹਾ ਬਣਨਗੇ।
ਬਹੁਤ ਬਹੁਤ ਧੰਨਵਾਦ ਜੀ।